ਕੀ ਘਟਨਾ ਹੋਈ ਹੈ ਜੀ ਰਾਤ ਨੂੰ?
ਇਹ ਘਟਨਾ ਰਾਤ 8:30 ਵਜੇ ਦੀ ਘਟਨਾ ਜੀ। ਪਿੰਡ ਘਰਾਚੋਂ ਦੇ ਵਿੱਚ ਚਾਂਦਪੱਤੀ ਦੇ ਵਿੱਚ ਅਮਰੀਕ ਸਿੰਘ ਦੇ ਘਰ ਦੇ ਵਿੱਚ ਜੋ ਆਪਣੀ ਮਾਤਾ ਦੇ ਕੋਲ ਬੈਠੇ ਸੀਗੇ। ਮਾਤਾ ਜੀ ਬਿਮਾਰ, ਥੋੜ੍ਹਾ ਜਿਹਾ ਸਿਹਤ ਤੋਂ ਡਾਊਨ ਸੀ, ਉਹਨਾਂ ਦਾ ਪਤਾ ਸਤਾ ਲੈ ਕੇ 8:30 ਵਜੇ ਅੰਦਰ ਬੈਠੇ ਸੀਗੇ ਤੇ ਰਾਤ ਨੂੰ ਅਚਾਨਚੱਕ ਇੱਟ ਬਾਲੇ ਦੀ ਛੱਤ ਪਾਈ ਹੋਈ ਸੀ ਜਿਹੜੀ ਗਾਡਰਾਂ ਸਮੇਤ ਸਾਰੀ ਦੀ ਸਾਰੀ ਛੱਤ ਉਹਨਾਂ ਦੇ ਉੱਪਰ ਡਿੱਗ ਗਈ ਤੇ ਜਿਸ ਦੇ ਵਿੱਚ ਮਾਤਾ ਜੀ ਅਤੇ ਸਾਡੀ ਚਾਚੀ ਜੀ ਹਰਜਿੰਦਰ ਕੌਰ ਅਤੇ ਚਾਚਾ ਜੀ ਅਮਰੀਕ ਸਿੰਘ ਤੇ ਤਿੰਨਾਂ ਦੇ ਉੱਪਰ ਛੱਤ ਡਿੱਗ ਗਈ, ਜਿਨ੍ਹਾਂ ਦਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ, ਜਿਨ੍ਹਾਂ ਨੂੰ ਰਾਤ ਅਸੀਂ ਇੱਕ ਘੰਟਾ ਖੱਜਲ ਖੁਆਰੀ ਕਰਕੇ ਬਹੁਤ ਪਰੇਸ਼ਾਨੀ ਨਾਲ ਕਾਫੀ ਜ਼ਿਆਦਾ ਲੋਕਾਂ ਨੇ ਇਸ ਦੇ ਮਲਬੇ ਦੇ ਵਿੱਚੋਂ ਬਾਹਰ ਕੱਢਿਆ, ਜਿਨ੍ਹਾਂ ਦੀ ਹਾਲਤ ਬਹੁਤ ਜ਼ਿਆਦਾ ਗੰਭੀਰ ਸੀ ਅਤੇ ਐਂਬੂਲੈਂਸ ਬਹੁਤ ਲੇਟ ਆਈ ਹੈ, ਜਿਸ ਕਾਰਨ ਜਲਦੀ ਆਪੋ ਆਪਣੇ ਨਿੱਜੀ ਵਹੀਕਲਾਂ 'ਚ ਇੱਥੋਂ ਤਿੰਨ ਗੱਡੀਆਂ 'ਚ ਉਹਨਾਂ ਨੂੰ ਅਲੱਗ-ਅਲੱਗ ਲੈ ਕੇ ਗਏ ਨੇ। ਉਸ ਸਮੇਂ ਮਾਤਾ ਜੀ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਸੀ ਤੇ ਬਾਕੀ ਥੋੜ੍ਹਾ ਜਿਹਾ ਬੋਲਦੇ ਸੀਗੇ ਚਾਚਾ ਤੇ ਚਾਚੀ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਜੀ ਤੇ ਕਿੰਨੇ ਕੁ ਬੰਦੇ ਥੱਲੇ ਬੈਠੇ ਸੀ?
ਨੁਕਸਾਨ ਤਾਂ ਜੀ ਇੱਕ ਤਾਂ ਗੱਡੀ ਖੜੀ ਹੈ, ਨਵੀਂ ਗੱਡੀ ਹੈ ਜੀ, ਇੱਕ ਮੋਟਰਸਾਈਕਲ ਆ ਬੋਲਟ, ਲਗਭਗ 6-7 ਲੱਖ ਰੁਪਏ ਦੀ ਗੱਡੀ ਆ, 2-2.5 ਲੱਖ ਰੁਪਏ ਦਾ ਅੱਜ ਕੱਲ੍ਹ ਬੋਲਟ ਆਉਂਦਾ ਜੀ। ਉਹ ਤਾਂ ਚਲੋ ਵਹੀਕਲਾਂ ਦਾ ਨੁਕਸਾਨ ਆ, ਜਿਹੜਾ ਜਾਨੀ ਨੁਕਸਾਨ ਆ, ਜਿਹੜਾ ਸਾਨੂੰ ਪਤਾ ਲੱਗਿਆ ਡਾਕਟਰਾਂ ਨਾਲ ਉੱਧਰ ਰਾਬਤੇ 'ਚ ਮੁੰਡੇ ਸਾਡੇ ਗਏ ਸੀ ਲੈ ਕੇ, ਵੀ ਮਾਤਾ ਜੀ ਦੀ ਜਿਹੜੀ ਰਾਤ ਹੀ ਮਾਤਾ ਜੀ ਸਵਰਗਵਾਸ ਹੋ ਗਏ ਨੇ ਤੇ ਚਾਚਾ ਜੀ ਤੇ ਚਾਚੀ ਜੀ ਨੂੰ, ਅਮਰੀਕ ਸਿੰਘ ਨੂੰ ਤੇ ਚਾਚੀ ਹਰਜਿੰਦਰ ਕੌਰ ਨੂੰ ਚੰਡੀਗੜ੍ਹ ਜਿਹੜਾ PGI refer ਕਰ ਦਿੱਤਾ ਸੀਗਾ।
ਤੇ ਅਮਰੀਕ ਸਿੰਘ ਦੀ ਕਿੰਨੀ ਕੁ ਉਮਰ ਹੈ ਜੀ ਉਹਨਾਂ ਦੀ?
ਅਮਰੀਕ ਸਿੰਘ ਦੀ ਉਮਰ ਲਗਭਗ 55 ਤੋਂ 60 ਸਾਲ ਦੇ ਵਿੱਚ ਹੈ ਜੀ।
ਤੇ ਉਹਨਾਂ ਦੀ ਮਿਸਿਸ ਦੀ?
ਉਹਨਾਂ ਦੀ ਉਮਰ ਵੀ 52 53 ਸਾਲ ਹੈ ਜੀ।
ਪ੍ਰਸ਼ਾਸਨ ਦਾ ਅਧਿਕਾਰੀ ਰਾਤ ਤੋਂ ਲੈ ਕੇ ਹੁਣ ਤੱਕ ਕੋਈ ਨਹੀਂ ਪਹੁੰਚਿਆ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ ਲੈ ਕੇ?
ਉਧਰੋਂ ਰਾਬਤੇ ਨਾਲ ਜੇ ਕੋਈ ਪ੍ਰਸ਼ਾਸਨ ਨਾਲ ਰਾਬਤਾ ਹੋਇਆ ਜੀ ਜਾਂ ਕਿਸੇ ਨੇ ਫੋਨ ਵਗੈਰਾ ਕੀਤਾ ਤਾਂ ਸ਼ਾਇਦ ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ ਵੀ ਪ੍ਰਸ਼ਾਸਨ ਪਹੁੰਚਿਆ ਜਾਂ ਨਾ ਪਹੁੰਚਿਆ। ਵੈਸੇ ਸਾਡੇ ਇਹ ਜ਼ਿੰਮੇਵਾਰ ਵਿਅਕਤੀ ਤੇ ਇੱਥੇ ਮੁੰਡੇ ਸਾਰੇ ਆਏ ਹੋਏ ਤੇਗੇ, ਉਹਨਾਂ ਨੇ ਫੋਨ ਵਗੈਰਾ ਕੀਤੇ ਨੇ। ਐਂਬੂਲੈਂਸ ਜੀ ਆ ਗਈ ਸੀ, ਥੋੜ੍ਹਾ ਜਿਹਾ 10 ਕੁ ਮਿੰਟ ਲੇਟ ਆਈ ਹੈਗੀ। ਉਸ ਤੋਂ ਪਹਿਲਾਂ ਆਪਾਂ ਨੂੰ ਹੁੰਦਾ ਹੀ ਆ ਵੀ ਜਲਦੀ ਮੁੱਢਲੀ ਸਹਾਇਤਾ ਦੇਣ ਵਾਸਤੇ ਆਪਾਂ ਨੇੜੇ ਦੇ ਹਸਪਤਾਲ ਚ ਲੈ ਜਾਈਏ। ਸੰਗਰੂਰ ਲੈ ਗਏ, ਸੰਗਰੂਰ ਤੋਂ ਸੀਟੀ ਸਕੈਨ ਕਰਕੇ ਤੋਂ ਪਤਾ ਲੱਗਿਆ ਵੀ ਜਿਹੜੀ ਦੋਨਾਂ ਜੀਆਂ ਦੇ ਢੂਹੀ ਦੇ ਵਿੱਚ ਕਾਫੀ ਜ਼ਿਆਦਾ ਸੱਟ ਹੈਗੀ ਤੇ ਉਸ ਕਾਰਨ ਉਹਨਾਂ ਨੂੰ ਚੰਡੀਗੜ੍ਹ ਰੈਫਰ ਕਰਤਾ ਸੀ ਰਾਤ ਹੀ।
ਕਿਵੇਂ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਇਸ ਚੀਜ਼ ਨੂੰ?
ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਦੇਖੋ, ਕੋਈ ਇਹ ਪੁਰਾਣਾ ਮਕਾਨ ਨਹੀਂ ਹੈਗਾ, ਬਹੁਤਾ ਪੁਰਾਣਾ। ਸਾਡੇ ਬਜ਼ੁਰਗ ਵੀ ਦੱਸਦੇ ਨੇ ਵੀ ਪਿੱਛੇ ਜੀ ਇਹਦਾ ਜਿਹੜਾ ਛੱਤ ਬਦਲੀ ਸੀ, ਪਹਿਲਾਂ ਇਹ ਸਤੀਰਾਂ ਵਗੈਰਾ ਜਿਵੇਂ ਪੁਰਾਣੀਆਂ ਛੱਤਾਂ ਹੁੰਦੀਆਂ ਸੀ, ਵੀ ਇਹਨਾਂ ਦਾ ਜਿਹੜਾ ਵੀ ਮਾਲੀ ਨੁਕਸਾਨ ਹੋਇਆ, ਜਿਹੜਾ ਜਾਨੀ ਨੁਕਸਾਨ ਹੋ ਗਿਆ, ਉਹਦੀ ਭਰਪਾਈ ਤਾਂ ਕਿਸੇ ਤੋਂ ਹੁੰਦੀ ਨਹੀਂ ਜੀ, ਚਾਹੇ ਆਪਾਂ ਰੁਪਈਆਂ ਨਾਲ ਤਾਂ ਕੋਈ ਭਰਪਾਈ ਕਰ ਨਹੀਂ ਸਕਦਾ। ਜਿਹੜਾ ਵੀ ਕੋਈ ਮਾਲੀ ਨੁਕਸਾਨ ਹੋਇਆ ਜਾਂ ਕੋਈ ਉਹਨਾਂ ਦਾ ਇਲਾਜ ਵਗੈਰਾ ਦਾ, ਉਹ ਪ੍ਰਸ਼ਾਸਨ ਜਾਂ ਪੰਜਾਬ ਸਰਕਾਰ ਉਹ ਆਪਦੇ ਸਿਰ ਤੇ ਲਵੇ।
ਹਾਂ ਜੀ।
ਮੇਰਾ ਨਾਮ ਤਾਂ ਚਰਨਜੀਤ ਹੈ ਜੀ।
ਪਿੰਡ ਕੀ ਹੈ ਜੀ?
ਘਰਾਚੋਂ।
ਕੀ ਘਟਨਾ ਹੋਈ ਹੈ ਜੀ ਰਾਤ ਇੱਥੇ?
ਘਟਨਾ ਜੀ ਇਹ ਮੈਂ 8 ਵਜੇ ਦੁਕਾਨ ਬੰਦ ਕਰਕੇ ਗਈ ਹਾਂ, ਉਦੋਂ ਸਹੀ ਸਲਾਮਤ ਠੀਕ ਠਾਕ ਬੈਠੇ ਤੇ ਉਦੋਂ ਬਾਅਦ ਮੈਨੂੰ 8:30 ਵਜੇ ਕੋਈ ਬੁਲਾ ਕੇ ਲਿਆਈ ਹੈਗੀ ਵੀ ਉਹਨਾਂ ਦੀ ਛੱਤ ਡਿੱਗੀ। ਜਦੋਂ ਮੈਂ ਆਈ ਆਂਗੀ ਉਦੋਂ ਇਹ ਬਾਹਰ ਕੱਢ ਲਏ ਤੇ ਜੀ ਮੈਂ ਨਾਲ ਗਈ ਆਂਗੀ। ਬੇਬੇ ਹਸਪਤਾਲ 'ਚ ਜਾ ਕੇ ਪੂਰੀ ਹੋ ਗਈ ਜੀ, ਇਹ ਚੰਡੀਗੜ੍ਹ ਲੈ ਗਏ ਇਹਨਾਂ ਨੂੰ ਫਿਰ।
ਠੀਕ ਹੈ, ਠੀਕ। ਇਹ ਕਿਵੇਂ ਘਰ ਪੁਰਾਣਾ ਸੀ ਜ਼ਿਆਦਾ ਹੈ ਕਿੱਦਾਂ?
ਨਾ ਜ਼ਿਆਦਾ ਕੋਈ ਪੁਰਾਣਾ ਨਹੀਂ ਇਹ ਘਰ 'ਚ।
ਠੀਕ ਹੈ।
ਤੁਹਾਨੂੰ ਕਿਵੇਂ ਲੱਗਦਾ ਵੀ ਛੱਤ ਕਿਉਂ ਗਿਰੀ ਜੀ, ਕੋਈ ਵਜ੍ਹਾ ਲੱਗਦੀ ਤੁਹਾਨੂੰ ਕੁਝ?
ਛੱਤ ਤਾਂ ਜੀ ਹੁਣ ਮੈਂ ਤਾਂ ਮੈਨੂੰ ਕੀ ਪਤਾ।
ਵੀ ਅੰਦਾਜ਼ਾ ਕੋਈ ਪੁਰਾਣੀ ਹੋਣ ਦਾ ਜਾਂ ਸਿਉਂਕ ਜਾਂ ਕੋਈ
ਨਾ ਨਾ ਨਾ, ਇੰਨੀ ਪੁਰਾਣੀ ਨਹੀਂ ਹੈਗੀ ਜੀ ਛੱਤ, ਛੱਤ ਤਾਂ ਦਿਖੇ ਰਹੀ ਹੈ।
ਜਾਂ ਲੱਕੜਾਂ ਨੂੰ ਜਿਵੇਂ ਬਾਲੇ ਹੁੰਦੇ ਨੇ ਜਾਂ ਸਿਉਂਕ ਸੂਕ ਵਗੈਰਾ ਜਾਂ ਲੱਗੀ ਜਾਂ ਹੋਰ ਜੀ?
ਨਹੀਂ ਤਾਂ ਜੀ ਕੁਛ ਨਹੀਂ ਕਹਿ ਸਕਦੇ ਵੀ ਦੇਖ।
ਤਾਂ ਤੁਹਾਨੂੰ ਮੌਕੇ 'ਤੇ ਪਤਾ ਲੱਗਿਆ ਵੀ ਇੱਦਾਂ?
ਹਾਂ।
ਥੱਲੇ ਕੌਣ ਕੌਣ ਮੌਕੇ 'ਤੇ ਕਿੰਨੇ ਕੁ ਜਾਣੇ ਬੈਠੇ ਸੀ ਜੀ?
ਇਹ ਤਿੰਨੇ ਮੈਂਬਰ ਨੇ ਜੀ, ਬੱਚੇ ਤਾਂ ਇਹਨਾਂ ਦੇ ਗਏ ਹੋਏ ਨੇਗੇ, ਮਾਤਾ ਤੇ ਦੋਏ ਜੀ ਇਹ ਆਪ ਤੇ। ਇਹਨੂੰ ਕੁੜੀ ਦਾ ਫੋਨ ਆਇਆ ਹੋਇਆ ਤੇ ਦੱਸਿਆ ਉਹਨੇ ਰਾਤ ਸਾਨੂੰ ਜਦ ਹੋਸ਼ 'ਚ ਤੀ ਵੀ ਮੈਨੂੰ ਫੋਨ ਆ ਰਿਹਾ ਤੇ ਫੋਨ ਆਉਂਦੇ ਆਉਂਦੇ ਮੈਨੂੰ ਐਂ ਲੱਗਿਆ ਵੀ ਪੱਖਾ ਘੁੰਮੀ ਜਾਂਦਾ ਹੈਗਾ। ਉਹ ਆਪਣੇ ਘਰ ਵਾਲੇ ਨੂੰ ਦੱਸਿਆ, ਕਹਿੰਦੀ ਜੀ ਆਪਣਾ ਪੱਖਾ ਘੁੰਮਦਾ, ਬਸ ਐਂ ਇੰਨੀ ਗੱਲ ਕਹਿੰਦੇ ਛੱਤ ਡਿੱਗ ਪਈ ਥੱਲੇ।
ਕਿੰਨਾ ਕੁ ਸਮਾਨ ਥੱਲੇ ਦਬ ਗਿਆ ਵਗੈਰਾ ਜੀ ਉਹਨਾਂ ਦਾ ਸਮਾਨ?
ਸਮਾਨ ਤਾਂ ਜੀ ਦੇਖ ਲਓ ਤੁਸੀਂ ਬਹੁਤ ਪਿਆ ਅੰਦਰ। ਗੱਡੀ ਫੁੱਟ ਗਈ ਜੀ, ਕੱਪੜੇ ਸਿਉਣ ਵਾਲੀ ਮਸ਼ੀਨ, ਬਾਕੀ ਸਾਰਾ ਸਮਾਨ ਉਰੀ ਰੱਖਦੇ ਨੇ। ਸਭ ਕੁਛ ਹੈ ਜੀ ਅੰਦਰ, ਪੇਟੀ ਭਰੀ ਪਈ ਹੈ ਸਮਾਨ ਦੀ, ਸਭ ਕੁਛ ਹੀ ਖਰਾਬ ਹੋ ਗਿਆ ਜੀ।
ਲੱਗਦਾ ਵੀ ਲੱਖਾਂ ਰੁਪਏ 'ਚ ਨੁਕਸਾਨ ਹੈ ਜੀ ਕੋਈ ਉਹਨਾਂ ਦਾ।
ਬਹੁਤ ਜ਼ਿਆਦਾ ਹੈ ਜੀ, ਲੱਖਾਂ ਨਾਲ ਤਾਂ ਕਿੱਥੇ ਸਰਦਾ।
ਪ੍ਰਸ਼ਾਸਨ ਦੀ ਟੀਮ ਕੋਈ ਰਾਤ ਮੌਕੇ 'ਤੇ ਪਹੁੰਚਿਆ ਜੀ, ਪੁਲਿਸ ਅਧਿਕਾਰੀ ਜਾਂ ਹੋਰ ਕੋਈ ਮੁਲਾਜ਼ਮ ਕੋਈ?
ਅਸੀਂ ਤਾਂ ਜੀ ਲੈ ਕੇ ਵਗ ਗਏ ਤੇ ਉਰੇ ਸਾਨੂੰ ਕੋਈ ਪਤਾ ਨਹੀਂ ਹੈਗਾ ਵੀ ਕੀ। ਮੈਂ ਤਾਂ 11 ਵਜੇ ਮੁੜੀ ਹਾਂ ਜੀ ਉੱਥੋਂ।
ਠੀਕ।